ਸਾਡੇ ਨਾਲ ਇਸ ਵੇਲੇ ਸਿੱਧੇ ਤੌਰ ਤੇ ਜੁੜ ਗਏ ਨੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ। ਬਿੱਟੂ ਸਾਹਿਬ, ਜਿਸ ਤਰੀਕੇ ਦੀ ਭਾਸ਼ਾ ਵਰਤੀ ਗਈ ਹੈ, ਤੜੀ ਪਾਰ ਕਿਹਾ ਗਿਆ, ਕਿਹਾ ਗਿਆ ਗੁਜਰਾਤ ਤੋਂ ਬਾਹਰ ਕੱਢਿਆ ਗਿਆ, ਕਿਵੇਂ ਦੇਖਦੇ ਹੋ ਮੁੱਖ ਮੰਤਰੀ ਦੇ ਬਿਆਨ?
ਹਰਪ੍ਰੀਤ, ਫਿਰ ਮੈਨੂੰ ਵੀ ਇਹਨੂੰ ਮੁੱਖ ਮੰਤਰੀ ਨਾ ਕਹੋ, ਇਹਨੂੰ ਭੰਡ ਕਹੋ, ਇਹਨੂੰ ਤਮਾਸ਼ਬੀਨ ਕਹੋ, ਇਹਨੂੰ ਇਹ ਮੁੱਖ ਮੰਤਰੀ ਦੇ ਠੀਕ ਆ, ਸਾਡੀ ਬਦਕਿਸਮਤੀ ਆ, ਉਹ ਇਹ ਨਹੀਂ ਕਹਿ ਸਕਦੇ ਉਹ ਲੋਕਾਂ ਨੇ ਚੁਣ ਲਿਆ, ਪਰ ਇਹ ਅਖੀਰ ਰਿਹਾ ਭੰਡ ਦਾ ਭੰਡ ਹੀ। ਹੁਣ ਮੈਨੂੰ ਇੱਕ ਗੱਲ ਦੱਸੋ, ਇਹਦੇ ਕਹਿਣ ਨਾਲ ਚਲੋ ਸਾਡੇ ਵਰਗੇ ਨੂੰ ਤਕਲੀਫ ਹੋਈ ਆ, ਪਰ ਅਮਿਤ ਸ਼ਾਹ ਜੀ ਨੇ ਉਹਨਾਂ ਨੂੰ ਕੀ ਫਰਕ ਆ? ਉਹ ਯਾਰ ਸੱਤ ਵਾਰ ਸੱਤ ਵਾਰ ਸਰਕਾਰ ਆ ਜਿਹੜੀ ਉਹ ਗੁਜਰਾਤ 'ਚ BJP ਦੀ ਆ, ਜਿੱਥੇ ਅਮਿਤ ਸ਼ਾਹ ਜੀ ਆਉਂਦੇ ਆ, ਜਿੱਥੋਂ ਜਿੱਥੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੀ ਤੀਜੀ ਵਾਰ ਤੀਜੀ ਵਾਰ ਸਰਕਾਰ ਦੇਸ਼ ਦੀ ਅੱਜ ਜੇ ਹੈ ਤਾਂ ਉਹ BJP ਦੀ ਆ। ਜੇ ਅਮਿਤ ਸ਼ਾਹ ਜੀ ਜਦੋਂ ਪ੍ਰਧਾਨ ਸੀ BJP ਦੇ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ BJP ਬਣੀ। ਹਰਪ੍ਰੀਤ, ਇਹਨੂੰ ਕੀ ਪਤਾ? ਇਹ ਤਾਂ ਸਿਰਫ ਇਹ ਤਾਂ ਉਨਾ ਕੀ ਇਹਦੀ ਸੋਚ ਆ, ਇਹ ਤਾਂ ਉਹ ਖੂਹ ਦਾ ਡੱਡੂ ਆ, ਇਹਨੂੰ ਆਪਣੇ ਪਊਏ ਅਧੀਏ ਤੋਂ ਬਗੈਰ ਉਹ ਤੋਂ ਬਾਹਰ ਇਹਨੂੰ ਨਿਕਲਣ ਦਾ ਪਤਾ ਨਹੀਂਗਾ। ਇਹਨੂੰ ਇਹ ਨਹੀਂ ਪਤਾ ਵੀ ਜਿਹੜਾ ਤੈਨੂੰ ਪੰਜਾਬ ਸੰਭਾਲਿਆ ਸੀ ਭਾਈ, ਅੱਜ ਕੇਜਰੀਵਾਲ ਰੋਜ਼ ਕਹਿੰਦਾ ਏ, ਕਹਿੰਦਾ ਯਾਰ ਅਸੀਂ ਤਾਂ ਐਵੇਂ ਟੱਕਰਾਂ ਮਾਰੀ ਗਏ ਦਿੱਲੀ, ਜਿੱਥੇ ਕੋਈ ਪਾਵਰ ਹੀ ਹੈ ਨਹੀਂਗੀ, ਤਾਕਤ ਹੀ ਹੈ ਨਹੀਂ ਦਿੱਲੀ 'ਚ, ਕਿਉਂਕਿ ਰਾਜਧਾਨੀ ਆ। ਆ ਹੁਣ ਪਤਾ ਲੱਗਿਆ ਪੰਜਾਬ ਆ ਕੇ। ਇਹ ਭੰਡ ਨੂੰ ਤਾਂ ਇਹ ਪੁੱਛ ਵੀ ਤੂੰ ਆਪਣੀ ਮੁੱਖ ਮੰਤਰੀ ਦੀ ਕੁਰਸੀ ਦੀ ਫਿਕਰ ਕਰ, ਜਿਹੜੀ ਤੂੰ ਤਿੰਨ ਚਾਰ ਬੰਦਿਆਂ ਨੂੰ ਕਿਵੇਂ ਫਿਰ ਰਹੇ ਆ ਜੀ ਪੰਜਾਬ ਦੇ ਵਿੱਚ। ਲੈਂਡ ਕਰੂਜ਼ਰਾਂ ਸਾਡੀਆਂ ਕੇਜਰੀਵਾਲ ਚੜ੍ਹਿਆ ਫਿਰਦਾ, ਸਾਡੇ ਜਹਾਜ਼ ਪੰਜਾਬ ਦੇ ਜਿਹੜੇ ਲੋਕਾਂ ਦੇ ਟੈਕਸ ਦੇ ਪੈਸਿਆਂ ਤੋਂ ਜਹਾਜ਼ ਸਿਸੋਦੀਆ ਚੜ੍ਹਿਆ ਫਿਰਦਾ, ਜਿਹੜੇ ਸਾਡੇ ਸ਼ਾਨੋ ਸ਼ੌਕਤ ਰੈਸਟ ਹਾਊਸ ਨੇ, ਪੰਜਾਬ ਭਵਨ ਨੇ, ਉਹਦੇ ਵਿੱਚ ਇਹ ਦਲਾਲ ਜੈਨ ਬੈਠਾ ਏ, ਕੋਈ ਬਿਵਬ ਬੈਠਾ, ਕੋਈ ਸ਼ਿਵਬ ਬੈਠਾ ਏ। ਯਾਰ ਮਤਲਬ ਤੜਫਣੀ ਆਉਂਦੀ ਆ ਵੀ ਸਾਡੇ ਯਾਰ ਉਹ ਲੋਕਾਂ ਨੇ ਪੱਗਾਂ ਤੇ ਨਾਲ ਝਾੜੂ ਲਾ ਲਾ, ਝਾੜੂ ਜਿਹੜਾ ਕਿ ਐਡਾ ਮਤਲਬ ਜਿਹਨੂੰ ਮਤਲਬ ਮੂਹਰੇ ਬਦਸ਼ਗਨੀ ਮੰਨੀ ਜਾਂਦੀ ਆ, ਉਹਨਾਂ ਨੇ ਝਾੜੂ ਪੱਗਾਂ ਦੇ ਨਾਲ ਰੱਖ ਰੱਖ ਝਾੜੂ ਐ ਇਹ ਸਰਕਾਰ ਬਣਾਈ। ਪਰ ਅੱਜ ਇਹ ਬਾਹਰਲਾ ਇਹ ਇਹ ਵੱਡਾ ਕੇਜਰੀਵਾਲ ਅੱਜ ਲੁੱਟ ਰਿਹਾ ਨਜ਼ਾਰੇ।
ਲੇਕਿਨ ਉਹ ਤੇ ਗੈਂਗਸਟਰਾਂ ਤੇ ਸਵਾਲ ਚੁੱਕ ਰਹੇ ਨੇ ਸਿੱਧੇ ਤੌਰ ਤੇ, ਗੈਂਗਸਟਰਾਂ ਨੂੰ ਕੌਣ ਪਾਲ ਰਿਹਾ? ਕਿਤੇ ਨਾ ਕਿਤੇ ਇਸ਼ਾਰਾ ਤੁਹਾਡੀ ਸਰਕਾਰ ਵੱਲ ਹੈ ਕਿ ਲਾਰੈਂਸ ਬਿਸ਼ਨੋਈ ਗੁਜਰਾਤ 'ਚ ਬੈਠਾ ਹੋਇਆ।
ਨਹੀਂ, ਇਹ ਇਹ ਗੱਲ ਮੈਂ ਤੁਹਾਡੇ ਨਾਲ ਜਿਹੜੀ ਉਹਨਾਂ ਨੇ ਕੀਤੀ ਉਹਦਾ ਮੈਂ ਜਵਾਬ ਦੇ ਦਿੰਦਾ। ਕਿਉਂ ਲੋੜ ਪਈ ਲਾਰੈਂਸ ਨੂੰ? ਅੱਜ ਗੱਲ ਸੁਣ ਲਓ, ਅੱਜ ਜੱਗੂ ਭਗਵਾਨਪੁਰੀਆ, ਇਹਨਾਂ ਨੇ ਕਿਹਾ ਜੀ ਅਸੀਂ ਨਹੀਂ ਰੱਖ ਸਕਦੇ ਇੱਥੇ, ਬਾਰਡਰ ਆ, ਬਾਰਡਰ ਦੇ ਉਹ ਸਿੱਧਾ ਨਸ਼ੇ ਦੀ ਗੱਲਬਾਤ ਆ ਜਿਹੜੀ, ਉਹ ਇਹਨੂੰ ਲੈ ਜਾਓ, ਅਸੀਂ ਕਿਤੇ ਉਹਨੂੰ ਬਾਹਰ ਲੈ ਕੇ ਜਾਣਾ ਪਿਆ, ਅਸਾਮ ਲੈ ਜਾਣਾ ਪਿਆ। ਆ ਦੂਜਾ ਐਨ ਐਸ ਏ ਕਿਹਨੇ ਲਾਈ ਆ? ਐਨ ਐਸ ਏ ਲਾਈ ਆਹਾ Bhagwantmann, ਜਿਹੜਾ ਅਮਿਤ ਸ਼ਾਹ ਜੀ ਨੂੰ ਕਹਿੰਦਾ ਨਾ, ਮੈਨੂੰ ਪਤਾ ਚਾਹੇ ਕਿ ਮੈਂ ਤਾਂ ਉਦੋਂ ਕਾਂਗਰਸੀ ਰੇੜੀਆਂ ਕੱਢਦਾ ਸੀ, ਲੇਲੜੀਆਂ ਲੇਲੜੀਆਂ ਕੱਢਦਾ ਸੀ ਅਮਿਤ ਸ਼ਾਹ ਜੀ ਦੇ ਹੋਮ ਮਿਨਿਸਟਰੀ ਮੂਹਰੇ ਵੀ ਅੰਮ੍ਰਿਤਪਾਲ ਮੈਂ ਫੜ ਲੂੰਗਾ ਜੀ, ਮੇਰੇ ਤੋਂ ਉਰੇ ਰੱਖ ਨਹੀਂ ਹੋਣਾ ਅੰਮ੍ਰਿਤਪਾਲ। ਹਾਏ ਅੰਮ੍ਰਿਤਪਾਲ ਦਾ ਕੁਛ ਕਰੋ ਜੀ, ਹਾਏ ਅਮਰ ਜੇ ਝੂਠ ਬੋਲਦੇ ਇਹ ਮੈਨੂੰ ਮੇਰਾ ਜਵਾਬ ਦੇਵੇ। ਇਹਨੇ ਐਨ ਐਸ ਏ ਲਵਾ ਕੇ ਐਨ ਐਸ ਏ ਲਵਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਸਟਾਇਆ ਭਗਵੰਤ ਮਾਨ ਆ ਇਹ। ਲਾਰੈਂਸ ਬਿਸ਼ਨੋਈ, ਜਦੋਂ ਇਹਨਾਂ ਦੇ ਅਫਸਰ ਅਫਸਰ ਮੈਂ ਕਹਿ ਰਿਹਾ ਡੀਆਈਜੀ ਆਈਜੀ ਲੈਵਲ ਦੇ ਲਾਰੈਂਸ ਬਿਸ਼ਨੋਈ ਦੀਆਂ ਟੈਲੀਵਿਜ਼ਨਾਂ ਤੇ ਇੰਟਰਵਿਊਆਂ ਕਰਵਾਉਣ ਲੱਗ ਗਏ ਜੇਲ੍ਹ 'ਚ। ਉਹਨੂੰ ਰਾਤ ਨੂੰ ਹਨੇਰੇ 'ਚ ਸਾਰਾ ਮਾਲ ਮਾਲ ਖੁਲਾ ਕੇ ਮੋਹਾਲੀ ਦਾ ਉਹਨੂੰ ਸ਼ਾਪਿੰਗ ਕਰਾਉਣ ਕਰਾਉਣਾ ਜਿਹੜਾ ਉਹ ਮਾਲ 'ਚ ਲੈ ਕੇ ਗਏ। ਇੱਕ ਇੱਕ ਦੁਕਾਨ ਰਾਤ ਨੂੰ ਖੁੱਲੀ ਰਹੀ ਵੀ ਲਾਰੈਂਸ ਆ ਕੇ ਇੱਥੇ ਸ਼ਾਪਿੰਗ ਕਰੂਗਾ। ਇਹਨਾਂ ਦੇ ਵੀ ਇਹ ਜੇ ਉਰੇ ਰਹਿੰਦਾ ਏ, ਇਹਨਾਂ ਦੇ ਡੀਜੀਪੀ, ਇਹਨਾਂ ਦੀ ਰਿਪੋਰਟ ਵੀ ਜੇ ਉਰੇ ਰਹਿੰਦਾ ਜੀ ਬਾਰਡਰ ਸਟੇਟ ਤੇ ਬੜਾ ਸਾਨੂੰ ਖਤਰਨਾਕ ਆ, ਇਹਨੂੰ ਉਰਿਓਂ ਲੈ ਕੇ ਜਾਓ। ਲੈ ਆਉਣ ਨਹੀਂ, ਕੱਲ ਨੂੰ ਮਿਲੇ, ਲੈ ਮੈਂ ਜੇ ਕਹਿਣਾ ਕੱਲ ਨੂੰ ਮਿਲੇ ਆ ਕੇ ਆ ਜਿਹੜਾ ਭਾਂਡਾ, ਕੱਲ ਮਿਲੇ ਅਮਿਤ ਸ਼ਾਹ ਜੀ ਨੂੰ ਆ ਕੇ, ਹੋਮ ਮਿਨਿਸਟਰ ਨੂੰ ਮਿਲੇ ਵੀ ਸਾਨੂੰ ਚਾਹੀਦਾ ਜੀ ਲਾਰੈਂਸ, ਅਸੀਂ ਰੱਖਾਂਗੇ ਆਪਣੀ ਜੇਲ੍ਹ 'ਚ, ਕੱਲ ਆ ਕੇ ਆ ਕੇ ਲੈ ਜੇ।
ਪ੍ਰਧਾਨ ਮੰਤਰੀ ਦੇ ਵਿਦੇਸ਼ ਦੌਰੇ ਹੋਏ, ਵਿਦੇਸ਼ੀ ਦੌਰਿਆਂ ਤੇ BJP ਹਮੇਸ਼ਾ ਕਹਿੰਦੀ ਹੈ ਕਿ ਪ੍ਰਧਾਨ ਮੰਤਰੀ ਦਾ ਡੰਕਾ ਵੱਜ ਰਿਹਾ, ਉਸ ਤੇ ਵੀ ਉਹ ਸਵਾਲ ਚੁੱਕ ਰਹੇ ਨੇ ਕਿ ਇੱਕ ਸੌ ਚਾਲੀ ਕਰੋੜ ਦਾ ਦੇਸ਼ ਹੈ, ਲੋਕ ਇੰਤਜ਼ਾਰ ਕਰਦੇ ਨੇ, ਉਹਨਾਂ ਮੁਲਕਾਂ 'ਚ ਜਾ ਰਹੇ ਨੇ ਜਿਹਦੇ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀ ਆਬਾਦੀ। ਹਾਲਾਂਕਿ ਐਮਈਏ ਨੇ ਉਸ ਤੇ ਕਿਹਾ ਕਿ ਇਹੋ ਜਿਹੇ ਬਿਆਨ ਦੇਣ ਤੋਂ ਬਚਣਾ ਚਾਹੀਦਾ।
ਇਹਨੂੰ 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 ਇਹ ਨਸ਼ੇ 'ਚ ਬਿਆਨ ਦਿੰਦਾ, ਜਦੋਂ ਅਧੀਆ ਪੀਤਾ ਹੁੰਦਾ ਹੋਰ ਸਰੂਰ ਹੁੰਦਾ, ਜਦੋਂ ਪਊਆ ਰਹਿ ਜਾਂਦਾ ਉਦੋਂ ਸਰੀਰ ਹੋਰ ਟੁੱਟਿਆ ਹੁੰਦਾ, ਜਦੋਂ ਪੌਣੀ ਬੋਤਲ ਹੋ ਜਾਂਦੀ ਆ ਹੋਰ ਸਰੂਰ ਹੁੰਦਾ। ਪਤਾ ਨਹੀਂ ਯਾਰ ਕਿਹੜੇ ਦੇਸ਼ਾਂ ਦੇ ਕੀ, ਪਤਾ ਨਹੀਂ ਇਹਨੂੰ ਨਾ ਦੇਸ਼ਾਂ ਦੇ ਨਾਂ, ਜਿਵੇਂ ਭੰਡਪਣਾ ਤਮਾਸ਼ਾ ਕਰਦਾ, ਟਮੇਨੀਆਂ ਸ਼ਮੇਨੀਆਂ। ਦੱਸੋ ਯਾਰ ਇਹ ਚੀਫ ਮਿਨਿਸਟਰ ਦੇ ਬਿਆਨ ਆ? ਇਹੀ ਇਹੀ ਮੋਦੀ ਜੀ ਨੇ ਤੇਰੀ ਇੱਜ਼ਤ ਰੱਖੀ ਸੀ ਜਦੋਂ ਜਰਮਨੀ ਦੇ ਏਅਰਪੋਰਟ ਤੇ ਫਰੈਂਕਫਰਟ ਡਿੱਗਿਆ ਪਿਆ ਸੀ, ਤੇਰੀ ਵੀਡੀਓ ਨਹੀਂ ਬਾਹਰ ਆਉਣ ਦਿੱਤੀ ਉਸੇ ਮੋਦੀ ਜੀ ਨੇ ਵੀ ਨਹੀਂ ਇਹ ਪੱਗ ਬੰਨੀ ਆ ਸਿਰ ਤੇ, ਪੰਜਾਬ ਦਾ ਚੀਫ ਮਿਨਿਸਟਰ ਆ। ਸਪੈਸ਼ਲ ਕਿਹਾ ਵੀ ਇਹਦੀ ਵੀਡੀਓ ਜਿਹੜੀ ਇਹ ਡਿੱਗਿਆ ਪਿਆ ਉਲਟੀਆਂ ਕਰ ਰਿਹਾ ਹੈ ਉੱਥੇ ਲੌਂਜ ਦੇ ਵਿੱਚ, ਇਹਦੀ ਵੀਡੀਓ ਨਾ ਕੱਢਿਓ। ਉਹ ਇਹ ਸੋ ਉਹ ਆ ਉਹ ਆ ਦੇਸ਼ ਦਾ ਪ੍ਰਧਾਨ ਮੰਤਰੀ ਜਿਹਨੂੰ ਤੀਜੀ ਵਾਰ, ਜਿਹੜੀ ਗੁਜਰਾਤ ਸੱਤ ਵਾਰ ਸਰਕਾਰ ਬਣੀ ਆ, ਉਹ ਆ ਨਰਿੰਦਰ ਮੋਦੀ, ਜਿਹੜੇ ਜਿਹੜੇ ਦੋ ਰਾਤਾਂ ਜਿੰਨੇ ਦਿਨ ਸੱਤ ਦਿਨ ਰਹੇ, ਛੇ ਦੇ ਦੋ ਰਾਤਾਂ ਜਹਾਜ਼ 'ਚ ਕੱਟੀਆਂ, ਦੋ ਰਾਤਾਂ ਜਹਾਜ਼
ਬਿੱਟੂ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਰਾਜਨੀਤੀ ਰਾਜਨੀਤੀ ਹੋਵੇ ਲੇਕਿਨ ਸ਼ਬਦਾਂ ਦੀ ਮਰਿਆਦਾ ਹਮੇਸ਼ਾ ਰਹਿਣੀ ਚਾਹੀਦੀ ਹੈ, ਬਿਲੋ ਦਾ ਬੈਲਟ ਨਹੀਂ ਜਾਣਾ ਚਾਹੀਦਾ?
ਇਹਦੇ ਇਹ ਇਹ ਇਹਨੇ ਤੋੜ ਚੁੱਕੀਆਂ, ਇਹਦੇ ਲਈ ਕੋਈ ਹੁਣ ਮਰਿਆਦਾ ਨਹੀਂ। ਇਹ ਜਿਸ ਲਹਿਜੇ 'ਚ ਬੋਲਦਾ ਇਹਦੇ ਨਾਲ ਉਵੇਂ ਹੀ ਟੱਕਰਾਂਗੇ, ਕੋਈ ਗੱਲ ਨਹੀਂ। ਇਹਦੇ ਨਾਲੋਂ ਵੱਧ ਸਭ ਕੁਝ ਪਤਾ ਏ। ਇੱਕ ਇਹ ਭੁਲੇਖੇ 'ਚ ਆ ਵੀ ਤੈਨੂੰ ਹੀ ਬੋਲਣਾ ਆਉਂਦਾ ਏ, ਤੇਰੀ ਹੀ ਜ਼ਬਾਨ ਲੱਗੀ ਆ।
ਲੇਕਿਨ ਅਮਿਤ ਸ਼ਾਹ ਜੀ ਨੂੰ ਜਿਸ ਤਰੀਕੇ ਦਾ ਜਿਸ ਜੋ ਲਫ਼ਜ਼ ਇਸਤੇਮਾਲ ਕੀਤੇ ਗਏ ਆ BJP ਵੱਲੋਂ, ਕੀ ਜਵਾਬ ਦਿੰਦੇ ਹੋ ਤੁਸੀਂ aam aadmi party ਦੇ ਆਗੂਆਂ ਨੂੰ?
ਇਹਨੂੰ ਨੰਗਾ ਕਰਾਂਗੇ ਇਹਦੀ, ਮੈਂ ਤੁਹਾਨੂੰ ਦਿਖਾਊਂ ਦੋ ਤਿੰਨ ਦਿਨ 'ਚ ਇਹਦੀ, ਇਹਨੂੰ ਐਨ ਇਹਨੂੰ ਜੋ ਇਹਦੀ ਹਰਕਤਾਂ, ਅਸੀਂ ਤਾਂ ਕਹਿੰਦੇ ਸੀ ਚਲੋ ਪੰਜਾਬ ਦਾ ਚੀਫ ਮਿਨਿਸਟਰ ਆ, ਪੰਜਾਬੀਆਂ ਨੇ ਚੁਣਿਆ, ਇਹਦੀ ਹਰਕਤਾਂ ਜਿਹੜੀਆਂ, ਇਹਦੀਆਂ ਸਾਰੀਆਂ ਹਰਕਤਾਂ ਮੈਂ ਜਾ ਕੇ ਚੰਡੀਗੜ੍ਹ ਦੋ ਦਿਨਾਂ 'ਚ ਪ੍ਰੈਸ ਕਾਨਫਰੰਸ, ਕਿਵੇਂ ਇਹ ਡਿੱਗੀਆਂ 'ਚ ਡਿੱਗਿਆ ਪਿਆ ਸ਼ਰਾਬੀ ਹੋਇਆ, ਕਿਵੇਂ ਇਹ ਖਾਣੇ ਦੀ ਪਲੇਟ 'ਚ ਡਿੱਗਿਆ ਪਿਆ, ਇਸ ਇਹ ਚੀਜ਼ਾਂ ਲੋਕਾਂ ਦੇ ਮੂਹਰੇ ਆ। ਕਿਵੇਂ ਇਹਦੇ ਐਮਪੀ ਇੱਥੇ ਕਹਿੰਦੇ ਸੀ ਵੀ ਇਹਦੀ ਸੀਟ ਬਦਲ ਦਿਓ, ਸਮੈਲ ਆਉਂਦੀ ਹੈ ਇਹਦੇ ਇਹਦੇ ਐਮਪੀ ਨਾਲ ਦੇ। ਉਹ ਸਾਰੀਆਂ ਚੀਜ਼ਾਂ ਕਿਸ ਤਰੀਕੇ ਨਾਲ ਨਸ਼ੇ ਦੀ ਐਡ ਕਰਦਾ ਰਿਹਾ ਏ।
ਇਹ ਹਰ ਨਸ਼ੇ ਦੀ ਕੱਲੀ ਕੱਲੀ, ਚਾਹੇ ਭੁੱਕੀ ਆ, ਚਾਹੇ ਫੀਮ ਆ, ਚਾਹੇ ਡੋਡੇ ਆ, ਚਾਹੇ ਨਸਵਾਰ ਆ, ਚਾਹੇ ਸ਼ਰਾਬ ਆ, ਕਿਸ ਤਰੀਕੇ ਨਾਲ ਇਹਨੇ ਮਸ਼ਹੂਰੀ ਕੀਤੀ ਆ, ਕੱਲੇ ਕੱਲੇ ਦੀ ਜੋੜਾਂ 'ਚ ਲੋਕਾਂ ਦੇ ਲਾਇਆ ਏ, ਚੁਟਕਲੇ ਸੁਣਾ ਸੁਣਾ, ਇਹ ਸਾਰੀਆਂ ਚੀਜ਼ਾਂ ਦੀਆਂ ਨੰਗੀਆਂ ਕਰਾਂਗੇ। ਯਾਰ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਸਾਰਿਆਂ ਦੇ ਪ੍ਰਧਾਨ ਮੰਤਰੀ ਨੇ, ਇੱਕ ਸੌ ਚਾਲੀ ਕਰੋੜ ਲੋਕਾਂ ਨੇ ਚੁਣਿਆ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਰੋਜ਼ ਦੇਸ਼ਾਂ ਜਾ ਕੇ ਆਦਾਨ ਪ੍ਰਦਾਨ, ਇਹਦੇ ਵਾਂਗੂ ਉਹ ਘੁੰਮਣ ਜਾਂਦੇ ਆ, ਉਹ ਸੈਰ ਕਰਨ ਜਾਂਦੇ ਆ? ਜੇ ਉਹ ਜਾਂਦੇ ਆ ਆਪਣੇ ਜਹਾਜ਼ ਤੋਂ ਮੀਟਿੰਗ, ਮੀਟਿੰਗ ਤੋਂ ਜਹਾਜ਼ 'ਚ ਤੇ ਵਾਪਸ, ਕਦੇ ਦੇਖਿਆ ਉਹਨਾਂ ਨੂੰ ਹੋਰ ਕਿਤੇ ਕੁਛ?
ਇਸ ਤੋਂ ਇਲਾਵਾ ਇੱਕ ਜੁੜਿਆ ਸਵਾਲ ਹੈ, ਗੈਂਗਸਟਰ ਪੰਜਾਬ ਦਾ ਨਸੂਰ ਬਣਦੇ ਜਾ ਰਹੇ ਨੇ। ਹੁਣ ਉਹੀ ਗੈਂਗਸਟਰ ਜਿਹੜੇ ਨੇ, ਕਪਿਲ ਸ਼ਰਮਾ ਇੱਕ ਆਪਣਾ ਕੈਫੇ ਖੋਲ੍ਹਦੇ ਨੇ ਕੈਨੇਡਾ ਦੇ ਵਿੱਚ, ਉੱਥੇ ਗੋਲੀਆਂ ਚੱਲਦੀਆਂ ਨੇ। ਕੀ ਪੰਜਾਬ ਦਾ ਗੈਂਗਸਟਰ ਬੇਲਗਾਮ ਹੋ ਗਿਆ ਕਿ ਹਿੰਦੁਸਤਾਨ ਤੋਂ ਲੈ ਕੇ ਬਾਹਰਲੀ ਧਰਤੀ ਤੱਕ ਆਤੰਕ ਫੈਲਾ ਰਿਹਾ?
ਹਰਪ੍ਰੀਤ, ਇੱਕ ਗੱਲ ਮੈਂ ਜੇ ਇਹ ਮੈਂ ਦੂਜੇ ਤਰ੍ਹਾਂ ਕਹਿਣਾ ਚਾਹੁੰਦਾ, ਇੱਕ ਗੱਲ ਨਾਲ ਮੈਂ ਬਹੁਤ ਵੱਡੀ ਮੈਨੂੰ ਜਿਹੜੀ ਮੈਨੂੰ ਖੁਸ਼ੀ ਆ, ਖੁਸ਼ੀ ਇਹ ਨਹੀਂ ਕਪਿਲ ਸ਼ਰਮੇ ਦੇ, ਖੁਸ਼ੀ ਮੈਨੂੰ ਇਹ ਆ ਵੀ ਕੈਨੇਡਾ ਵਾਲੀ ਸਰਕਾਰ ਨੂੰ ਪਤਾ ਲੱਗਿਆ ਵੀ ਇਹ ਖਾਲਿਸਤਾਨੀ ਕਿਸ ਮਿੱਟੀ ਦੇ ਬਣੇ ਹੋਏ ਆ, ਜਿਹੜੀ ਥਾਲ 'ਚ ਖਾਂਦੇ ਉਹ 'ਚ ਹੀ ਇਹਨਾਂ ਨੇ ਮੋਰੀਆਂ ਕਰਨੀਆਂ। ਜਦੋਂ ਪੰਜਾਬ 'ਚ ਉਹ ਰੋਜ਼ ਇਹ ਕੁਝ ਕਰਦੇ ਸੀ, ਜਦੋਂ ਅਸੀਂ ਕਹਿੰਦੇ ਸੀ ਉਹਨਾਂ ਨੂੰ ਬੜਾ ਨਹੀਂ ਜੀ ਇਹਨਾਂ ਦਾ ਵਿਚਾਰਿਆਂ ਨਾਲ ਅਤਿਆਚਾਰ ਹੋ ਰਿਹਾ, ਇਹਨਾਂ ਨੂੰ ਤਾਂ ਅਸੀਂ ਅਸਾਈਲਮ ਦੇਣਾ ਉਰੇ। ਹੁਣ ਪਤਾ ਲੱਗਿਆ ਨਾ, ਹੁਣ ਜਦੋਂ ਉਹੀ ਖਾਲਿਸਤਾਨੀ ਪੈਣ ਲੱਗੇ ਕੈਨੇਡਾ 'ਚ, ਉਹੀ ਵੱਢਣ ਲੱਗੇ ਕੈਨੇਡਾ ਨੂੰ, ਹੁਣ ਲੱਗੂਗਾ ਪਤਾ, ਹੁਣ ਲੱਗੂਗਾ ਪਤਾ। ਚਲੋ ਇਹ ਤਾਂ ਬਹੁਤ ਮਾੜੀ ਗੱਲ ਆ, ਜਿਹੜਾ ਇੱਕ ਕਪਿਲ ਸ਼ਰਮਾ ਸ਼੍ਰੀ ਅੰਮ੍ਰਿਤਸਰ ਸ਼ਹਿਰ ਦਾ ਹੈ ਯਾਰ, ਉਹਨੇ ਦੁਨੀਆ 'ਚ ਆਪਣਾ ਨਾਂ ਕੀਤਾ, ਮੈਂ ਕਦੇ ਮਿਲਿਆ ਨਹੀਂ, ਮੈਂ ਨਾ ਜਾਣਦਾ, ਪਰ ਅੱਜ ਜੇ ਪੰਜਾਬੀਆਂ ਦਾ ਉਹਨੇ ਨਾਂ ਕੀਤਾ ਦੁਨੀਆ 'ਚ ਤਾਂ ਕੀ ਮਾੜਾ ਕਰਤਾ? ਜੇ ਉਹਨਾਂ ਲਈ ਪੰਜਾਬ 'ਚ ਤਾਂ ਕੋਈ ਹਾਲਾਤ ਹੀ ਹੈ ਨਹੀਂ ਖੋਲ੍ਹਣ ਦੇ, ਜੇ ਉਹਨੇ ਕੈਨੇਡਾ ਜਾ ਕੇ ਖੋਲ੍ਹ ਲਿਆ, ਨਹੀਂ ਖੋਲੂਗਾ ਅਗਲਾ ਹੁਣ ਮਹਾਰਾਸ਼ਟਰ 'ਚ ਖੋਲ੍ਹ ਲੂਗਾ, ਅਗਲਾ ਗੁਜਰਾਤ 'ਚ ਖੋਲ੍ਹ ਲੂਗਾ। ਪਰ ਤੁਸੀਂ ਹੁਣ ਇਹ ਦੇਖਦੇ ਰਹੋ ਵੀ ਖਾਲਿਸਤਾਨ ਦੇ ਨਾਂ ਨੂੰ ਹੁਣ ਕੈਨੇਡਾ ਦੇ ਵੀ ਨੱਕ 'ਚ ਚਣੇ ਚਵਾਤੇ ਇਹਨਾਂ ਨੇ। ਹੁਣ ਇਹਨਾਂ ਨੂੰ ਪਤਾ ਲੱਗੂ ਵੀ ਉੱਥੇ ਉਹ ਰਹਿਣ ਨੂੰ ਇਹਨਾਂ ਨੂੰ ਦਿੰਦੇ ਆ ਜਿਹੜੇ ਰੋਜ਼ ਜਲੂਸ ਕਢਵਾਉਂਦੇ ਸੀ।
ਆਖਰੀ ਆਖਰੀ ਕਮੈਂਟ ਜਾਂਦੇ ਜਾਂਦੇ, RavneetBittu ਜਾਂ BJP Bhagwantmann ਦੇ ਖਿਲਾਫ ਸੜਕਾਂ ਤੇ ਉਤਰੇਗੀ ਇਸ ਬਿਆਨ ਨੂੰ ਲੈ ਕੇ?
ਮੈਂ ਕਿਹਾ ਇਹ ਨਹੀਂ, ਇਹਦੇ ਇਹਦੇ ਅਸੀਂ ਨਹੀਂ ਇਹਦੇ ਸੜਕਾਂ ਤੇ ਆਉਣਾ ਬੰਦ ਕਰ ਦਾਂਗੇ।